ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਬਾਬੇ ਕੁਲਵੰਤ ਸਿੰਘ ਹੋਣਾ ਦਾ ਤੇ ਬਾਬੇ ਰਾਮ ਸਿੰਘ ਹੋਣਾ ਦਾ।
ਜੀ ਜੀ।
ਉਦੋਂ ਧੂਪੀਏ ਸੀ, ਹੁਣ ਵੀ ਸੇਵਾ ਤੇ ਧੂਪੀਏ ਦੀ ਬਾਬਾ ਜੀ ਕਦੀ ਢਿੱਲੇ ਮੱਠੇ ਹੋਣ ਤੇ ਉਹ ਸੇਵਾ।
ਧੂਪੀਏ ਦਾ ਕੀ ਮਤਲਬ ਹੁੰਦਾ?
ਪੰਜ ਸਿੰਘ ਸਾਹਿਬ ਆ ਜੀ ਸਾਡੇ ਤਖਤ ਸਾਹਿਬ ਤੇ, ਜਥੇਦਾਰ ਜੀ, ਮੀਤ ਜਥੇਦਾਰ ਜੀ, ਹੈਡ ਗ੍ਰੰਥੀ, ਮੀਤ ਗ੍ਰੰਥੀ, ਪੰਜਵਾਂ ਸਿੰਘ ਧੂਪੀਆ।
ਅੱਛਾ। ਅੱਛਾ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ।
ਧੂਪੀਏ ਦਾ ਕੜਛਾ ਲੈਣਾ, ਕੋਲੇ ਪਵਾ ਕੇ ਲਿਆਉਣੇ ਆ, ਉੱਤੇ ਧੂਪ ਪਾ ਕੇ ਤੇ ਉਹ ਹਾਂ ਉਹ ਸਾਰੇ ਧੂਪ ਦਿੰਦੇ, ਪੁਰਾਣੀ ਮਰਜ਼ਾਦਾ ਸੁਗੰਧੀ ਵਾਲਾ।
ਅੱਛਾ। ਅੱਛਾ, ਤਾਂ ਕਰਕੇ ਧੂਪੀਆ ਗਿਆ ਜਾਂਦਾ। ਅੱਛਾ ਅੱਛਾ ਅੱਛਾ। ਓਕੇ। ਠੀਕ ਹੈ।
ਤੇ ਉਹੀ ਪਰੰਪਰਾ ਬਾਬਾ ਨੰਦ ਸਿੰਘ ਸਾਹਿਬ ਜੀ ਉੱਥੋਂ ਹਜ਼ੂਰ ਸਾਹਿਬ ਤੋਂ ਲੈ ਕੇ ਨਾਨਕਸਰ ਆਏ ਤੇ ਸਾਰੀ ਉਹੀ ਚੱਲਦੀ ਆ।
ਠੀਕ ਠੀਕ।
ਸਿਰਫ ਇੰਨਾ ਕੁ ਵੀ ਉੱਥੇ ਦਸਮ ਮਹਾਰਾਜ ਦੇ ਪ੍ਰਕਾਸ਼ ਹੁੰਦੇ ਤੇ ਨਾਨਕਸਰ ਦਸਮ ਦਾ ਪ੍ਰਕਾਸ਼ ਨਹੀਂ ਹੁੰਦਾ, ਇੰਨਾ ਕੁ ਥੋੜ੍ਹਾ ਜਿਹਾ ਅੰਤਰ ਆ।
ਅੱਛਾ। ਅੱਛਾ।
ਤੇ ਬਾਕੀ ਸਾਰੀ ਮਰਜ਼ਾਦਾ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਉੱਥੋਂ ਹੀ ਰਹਿ ਕੇ ਲਿਆਏ ਨੇ। ਉੱਥੇ ਬੜੀ ਸੇਵਾ ਕੀਤੀ ਬਾਬਾ ਜੀ ਨੇ।
ਹੂੰ।
ਦੇਗ ਤਿਆਰ ਹੁੰਦੀ ਸੀ ਸਤਿਗੁਰਾਂ ਦੇ ਭੋਗ ਨੂੰ, ਤੇ ਤਕਰੀਬਨ ਮਣ ਪੱਕਾ ਪਾਣੀ ਪੈਂਦਾ ਸੀ, ਉਹ ਬਹੁਤ ਵੱਡਾ ਗਾਗਰਾ ਸੀਗਾ ਤੇ ਉਹ ਬਾਬਾ ਜੀ ਨੇ ਲਿਆਉਣੇ ਤੇ ਡੰਡੇ ਕੁੰਡੇ ਨੂੰ ਇਸ਼ਨਾਨ ਕਰਾਉਣਾ, ਫਿਰ ਦੂਜਾ ਲਿਆਉਣਾ, ਉਹ ਚੁੱਕ ਕੇ ਖਲੋਤੇ ਰਹਿਣਾ, ਦੇਗੀਏ ਸਿੰਘ ਨੇ ਰਗੜਾ ਲਾਉਣਾ, ਉਹਨਾਂ ਖਲੋਤੇ ਰਹਿਣਾ, ਛਾਣਾ ਲਵਾਉਣਾ, ਸਭ ਕਰਨਾ। ਤੀਜੀ ਫੇਰ ਗਾਗਰ ਲਿਆਉਣੀ ਤੇ ਸਾਰਾ ਇਸ਼ਨਾਨ ਕਰਾਉਣਾ ਜਿੱਥੇ ਰਗੜਾ ਲੱਗਦਾ।
ਤੇ ਕੁਝ ਲੋਕ ਜਿਹੜੇ ਕਹਿੰਦੇ ਨੇ ਕਿ ਇਸ ਤਰ੍ਹਾਂ ਜਿਹੜੀ ਧੂਪ ਦੇਣੀ ਹੈ ਇਹ ਮਨਮਤ ਹੈ, ਜਾਂ ਫਿਰ ਜਿਸ ਤਰ੍ਹਾਂ ਦੀਪਾਂ ਦੇ ਨਾਲ ਆਰਤੀ ਉਤਾਰਨੀ ਇਹ ਮਨਮਤ ਹੈ, ਮਤਲਬ, ਜਾਂ ਫਿਰ ਤੁਸੀਂ ਸ਼ਬਦ ਇਸਤੇਮਾਲ ਕੀਤਾ ਭੋਗ ਲਾਣਾ, ਉਹ ਕਹਿੰਦੇ ਭੋਗ ਵੀ ਲਗਾਉਣਾ ਗਲਤ ਹੈ, ਭੋਗ ਨਹੀਂ ਲਗਾਇਆ ਜਾ ਸਕਦਾ, ਪ੍ਰਵਾਨ ਹੋਇਆ ਕਿਹਾ ਜਾ ਸਕਦਾ। ਇਹਦੇ ਬਾਰੇ ਆਪ ਜੀ ਕੁਛ?
ਦੇਖੋ ਬੇਨਤੀ ਹੈ,
ਹੂੰ।
ਜਿੱਥੇ ਮੈਂ ਆਪਣੀ ਜ਼ਿੰਦਗੀ ਸਾਰੀ ਲਾਤੀ ਸੇਵਾ 'ਚ, ਸਤਿਗੁਰਾਂ ਨੇ ਲਾਈ, ਮੈਂ ਨਹੀਂ, ਮੈਂ ਖਿਮਾ ਕਰਦਾ ਕੰਨ ਫੜ ਕੇ, ਗੁਰਾਂ ਨੇ ਮੇਰੇ ਤੋਂ ਸੇਵਾ ਲਈ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਗੁਰੂ ਨੇ, ਹਾਂਜੀ, ਚੜ੍ਹਦੀ। ਹੂੰ।
ਉੱਥੇ ਜੋ ਸਤਿਗੁਰੂ ਦੇ ਸਮੇਂ ਸੇਵਾ ਚੱਲਦੀ ਸੀ ਅੱਜ ਤੱਕ ਇਨ ਬਿਨ ਉਵੇਂ ਹੀ ਚੱਲੀ ਆਉਂਦੀ, ਕੋਈ ਰੱਤੀ ਫਰਕ ਨਹੀਂ।
ਠੀਕ ਹੈ।
ਜਦੋਂ ਸਤਿਗੁਰੂ ਜੀ ਸਰੀਰ ਕਰਕੇ ਇਸ ਤਰ੍ਹਾਂ ਹੋ ਗਏ, ਅੰਗੀਠਾ ਜੋ ਵੀ ਸੀ, ਸਿੰਘਾਂ ਨੇ ਰੋਂਦਿਆਂ ਕਲਾਂਦਿਆਂ, ਹਾਂਜੀ, ਤੇ ਉਹ ਅੰਗੀਠਾ ਮਹਾਰਾਜ ਦਾ ਉਵੇਂ ਹੀ ਉੱਥੋਂ ਚੁੱਕ ਲਿਆ ਤਾਂ ਥੱਲੇ ਤੱਕ ਲਿਜਾ ਕੇ ਨਾ ਨਹੀਂ, ਉਹ ਮੇਰੇ ਕੋਲ ਰਿਕਾਰਡ ਹੈਗਾ ਸਾਰਾ ਵੀ ਕਿਹੜੇ ਦਿਨ ਨੀਂਹ ਰੱਖੀ, ਮੈਂ ਉੱਥੋਂ ਕਢਾਇਆ ਸਾਰਾ।
ਹਾਂ, ਇਹ ਸਾਰਾ ਉਸ ਵਕਤ ਦਾ ਚੱਲਦਾ ਆ ਰਿਹਾ।
ਹਾਂਜੀ, ਉਸ ਤਰ੍ਹਾਂ ਮਹਾਰਾਜ ਦਸਮ ਪਾਤਸ਼ਾਹ ਜਿਸ ਤਰ੍ਹਾਂ ਸਤਿਗੁਰੂ ਇਸ਼ਨਾਨ ਕਰਦੇ, ਓਨੇ ਵਜੇ ਗਾਗਰੀਆ ਸਿੰਘ ਜਾਂਦੇ, ਜਲ ਗੋਦਾਵਰੀ ਤੋਂ ਲਿਆਉਂਦੇ,
ਜੀ ਜੀ। ਨਹੀਂ, ਜਿਹੜੀ ਇਹ ਧੂਪ ਦੀ ਗੱਲ ਹੈ ਜਾਂ ਜਿਹੜੀ ਆਰਤੀ ਦੀ ਗੱਲ ਹੈ ਜਾਂ ਜਿਹੜੀ ਭੋਗ ਲਗਾਉਣ ਦੀ ਗੱਲ ਹੈ, ਇਹ ਸਾਰੀ ਉਦੋਂ ਤੋਂ ਚੱਲੀ ਆ।
ਸਾਰਾ ਉਦੋਂ ਦਾ ਆਰਤ ਉਦੋਂ ਤੋਂ ਚੱਲੀ। ਹੁਣ ਸਰਦਾਰ ਸਾਹਿਬ ਦੇਖੋ, ਤੁਸੀਂ ਗੁਰਮੁਖ ਜਾਨੋ,
ਜੀ।
ਉਹ ਗੁਰੂ ਨਾਨਕ ਸਾਹਿਬ ਨੇ ਜਿਹੜੀ ਆਰਤੀ ਕੀਤੀ ਆ ਨਾ,
ਹਾਂਜੀ ਹਾਂਜੀ।
ਉਹ ਨਿਰੰਕਾਰ ਦੇ ਨਿਰਗੁਣ ਸਰੂਪ ਦੀ ਕੀਤੀ ਹੈ।
ਕੈਸੀ ਆਰਤੀ ਹੋਈ?
ਭਵ ਖੰਡਨਾ ਤੇਰੀ ਆਰਤੀ, ਉਹ ਆ ਨਿਰਗੁਣ ਸਰੂਪ। ਸਾਡੇ ਕੋਲ ਆ ਦੋ ਸਰੂਪ, ਇੱਕ ਨਿਰਗੁਣ ਇੱਕ ਸਰਗੁਣ।
ਅੱਛਾ। ਅੱਛਾ। ਹਾਂਜੀ। ਠੀਕ ਹੈ।
ਸੁਖਮਨੀ ਸਾਹਿਬ ਚਾਹੁੰਦਾ ਨਿਰਗੁਣ ਆਪ ਸਰਗੁਣ ਵੀ ਉਹੀ ਕਲਾ ਧਾਰਜਨ ਸਗਲੀ ਹੋ।
ਫਿਰ ਤਾਂ ਦੋਨੋਂ ਇੱਕ ਹੋ ਗਏ, ਨਿਰਗੁਣ ਔਰ ਸਰਗੁਣ। ਜਿਹੜੀ ਤੁਸੀਂ ਬਾਣੀ ਪੜ੍ਹੀ ਹੈ, ਨਿਰਗੁਣ ਆਪ ਸਰਗੁਣ ਵੀ ਉਹੀ ਕਲਾ ਧਾਰ।
ਅੱਛਾ, ਉਹ ਆਪ ਹੀ ਸਰੂਪ ਆ। ਹੁਣ ਜੇ ਆਪਾਂ ਮੰਨੀਏ ਕਿ ਆਰਤੀ ਗਲਤ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ ਚੌਰ ਚਲਾਉਣਾ, ਉੱਥੇ ਤੇ ਕਹਿੰਦੇ ਪਵਨ ਚਬਰੋ ਕਰੇ, ਉਹ ਵੀ ਤੇ ਫਿਰ ਗਲਤ ਹੈ ਨਾ।
ਹਾਂ। ਹਾਂਜੀ ਹਾਂਜੀ।